2,90,000 ਰੁਪਿਆ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। 1 ਸਾਲ ਹੋਇਆ ਹਲੇ ਘਰ ਬਣੇ ਨੂੰ, ਜਮਾ ਨਵਾਂ ਘਰ ਹੈ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਸਾਰਾ ਕੁਝ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰੋ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ। ਜੇ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, 7380 ਪੂਰਾ 26173। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਸੀ, ਇਹਦੇ ਵਿੱਚ ਦੋ ਘਰ ਤੁਹਾਨੂੰ ਦੇਖਣ ਨੂੰ ਮਿਲਣਗੇ। ਪਹਿਲਾਂ ਹੀ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ, ਦੋਵੇਂ ਘਰ ਆਪਾਂ ਜਮਾਂ ਸਸਤੇ ਲੈ ਕੇ ਪਹੁੰਚੇ ਹਾਂ। ਪਹਿਲਾ ਘਰ ਤਾਂ ਤੁਸੀਂ ਚੈੱਕ ਕਰੋ ਜੀ, ਬਹੁਤ ਵਧੀਆ ਡਬਲ ਸਟੋਰੀ ਘਰ ਹੈ। ਉੱਪਰ ਵੀ ਪੋਰਸ਼ਨ ਬਣਿਆ ਹੋਇਆ ਪੂਰੇ ਦਾ ਪੂਰਾ ਤੇ ਥੱਲੇ ਵੀ ਪੋਰਸ਼ਨ ਬਣਿਆ ਹੋਇਆ ਹੈ। ਥੱਲੇ ਦਾ ਤਾਂ ਸਾਰਾ ਕੁਝ ਕੰਪਲੀਟ ਹੈ ਜੀ, ਰੰਗ ਰੋਗਨ ਤੋਂ ਲੈ ਕੇ ਉੱਤੇ ਰੰਗ ਨਹੀਂ ਹੋਇਆ, ਬਾਕੀ ਸਾਰਾ ਕੰਮ ਵਧੀਆ ਮਾਲਕ ਨੇ ਕਰਵਾ ਰੱਖਿਆ ਗਾ। ਬਾਕੀ ਆਪਾਂ ਪੂਰੀ ਗੱਲ ਕਰਦੇ ਹਾਂ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ, ਤੁਸੀਂ ਵੀਡੀਓ ਦੇਖਦੇ ਜਾਇਓ ਜੀ, ਨਾਲ ਦੀ ਨਾਲ ਆਪਾਂ ਪੂਰੀ ਦੀ ਪੂਰੀ ਗੱਲਬਾਤ ਕਰਦੇ ਚੱਲਾਂਗੇ ਜੀ। ਬਾਕੀ ਤੁਸੀਂ ਦੇਖੋ ਜੀ, ਕਮਰੇ ਜਿਹੜੇ ਬਣੇ ਹੋਏ ਨੇ ਬਹੁਤ ਖੁੱਲੇ ਡੁੱਲੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਜਿਹੜਾ ਘਰ ਤੁਸੀਂ ਇਹ ਦੇਖ ਰਹੇ ਹੋ ਜੀ, ਇਹਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 16 ਲੱਖ ਰੁਪਿਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਜ਼ਰੂਰ ਲੈਸ ਕੀਤਾ ਜਾਊਗਾ। ਬਾਕੀ ਆਪਾਂ ਕੱਲੀ ਕੱਲੀ ਗੱਲਬਾਤ ਕਰਾਂਗੇ ਜੀ। ਰੇਟ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਪ੍ਰਾਈਸ ਨਹੀਂ ਹੈਗਾ ਜੀ। ਇੱਕ ਤਾਂ ਹੁੰਦਾ ਨਾ ਜੀ ਕੋਈ ਫਿਕਸ ਰੇਟ ਹੁੰਦਾ ਵੀ ਮੌਕੇ ਤੇ ਨਾ ਬਾਅਦ ਚ ਘੱਟ ਵੱਧ ਹੋਣਾ, ਇਹ ਜਿਹੜਾ ਘਰ ਹੈ ਜੀ ਇਹਦਾ ਰੇਟ ਕੀਤਾ ਜਾਊਗਾ। ਬਾਕੀ ਤੁਸੀਂ ਦੇਖੋ ਜੀ, ਰਸੋਈ ਵਧੀਆ ਬਣੀ ਹੋਈ ਆ ਤੇ ਥੱਲੇ ਆਪਾਂ ਜੇ ਫਰਸ਼ ਦੀ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲੂਗਾ। ਸਾਰਾ ਘਰ ਪੱਕਾ ਆਪਾਂ ਨੂੰ ਮਿਲੂਗਾ ਜੀ, ਥੱਲੇ ਤੋਂ ਕੋਈ ਐਦਾਂ ਨਹੀਂ ਕੋਈ ਜਗ੍ਹਾ ਆਪਾਂ ਨੂੰ ਕੱਚੀ ਮਿਲੂਗੀ। ਘਰ ਦਾ ਜਿਹੜਾ ਆਪਾਂ ਨੂੰ ਵਿਹੜਾ ਮਿਲੂਗਾ ਸਾਰੇ ਦਾ ਸਾਰਾ ਆਪਾਂ ਨੂੰ ਪੱਕਾ ਮਿਲੂਗਾ ਜੀ। ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਥੱਲੇ ਆਪਾਂ ਨੂੰ ਬਾਥਰੂਮ ਵਗੈਰਾ ਵਧੀਆ ਮਿਲ ਜਾਣਗੇ। ਉੱਪਰ ਵੀ ਸ਼ਾਇਦ ਬਾਥਰੂਮ ਹੈਗਾ ਸੀ, ਬਾਕੀ ਆਪਾਂ ਉੱਪਰ ਚੱਲਾਂਗੇ, ਤੁਸੀਂ ਆਪ ਹੀ ਦੇਖ ਲਿਓ। ਤੇ ਕਿਵੇਂ ਦਾ ਲੱਗਿਆ ਜੀ ਘਰ ਇਹ, ਜਰੂਰ ਮੈਨੂੰ ਕਮੈਂਟ ਕਰਦੇ ਜਾਇਓ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਘਰ ਪਸੰਦ ਆਇਆ ਸੀ, ਘਰ ਦਾ ਰੇਟ ਵਧੀਆ ਲੱਗਿਆ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ ਜੀ। ਲਾਈਕ ਕਰ ਦਿਆ ਕਰੋ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਦੇਖ ਰਹੇ ਹੋ ਤੁਸੀਂ home sale market, ਤੇ ਆਪਾਂ ਹਰ ਰੋਜ਼ ਨਵੇਂ ਘਰ ਕੋਠੀ ਮਕਾਨ ਦੀ ਵੀਡੀਓ ਆਪਾਂ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਘਰ ਦੀ ਵੀਡੀਓ ਆਪਾਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਜੀ। ਇਹ ਘਰ ਵਿਕਾਊ ਹੈ, ਰੇਟ ਵਧੀਆ ਸੀ। ਇੱਕ ਘਰ ਤਾਂ ਇਹ ਆ ਗਿਆ ਜੀ 16 ਲੱਖ ਦੀ ਡਿਮਾਂਡ ਦੇ ਵਿੱਚ, ਡਬਲ ਸਟੋਰੀ ਆ।
ਉੱਪਰ ਤੋਂ ਉੱਤੇ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ। ਉੱਤੇ ਵੀ ਪੱਥਰ ਵਗੈਰਾ ਆਪਾਂ ਨੂੰ ਲੱਗਿਆ ਹੋਇਆ ਵਧੀਆ ਮਿਲ ਜੂਗਾ। ਬਾਕੀ ਉੱਪਰ ਦਾ ਕੰਮ ਵੀ ਮਾਲਕ ਨੇ ਵਧੀਆ ਕਰਵਾ ਰੱਖਿਆ ਸੀ। ਇੱਕ ਪਾਸੇ ਤਾਂ ਪੱਥਰ ਲੱਗਿਆ ਹੋਇਆ, ਇੱਕ ਪਾਸੇ ਸਿੱਧਾ ਹੀ ਆਪਾਂ ਨੂੰ ਸੀਮੈਂਟਡ ਫਰਸ਼ ਮਿਲੂਗਾ। ਕਮਰੇ ਵਧੀਆ ਬਣੇ ਹੋਏ ਨੇ। ਬਾਕੀ ਤੁਹਾਨੂੰ ਗੇਟ ਖੋਲ੍ਹ ਕੇ ਅੰਦਰੋਂ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ ਜੀ, ਚੈੱਕ ਕਰੋ। ਤੇ ਵਧੀਆ ਲਾਈਟਿੰਗ ਦਾ ਕੰਮ ਹੋਇਆ ਸੀ, ਪਾਣੀ ਦੀ ਸਪਲਾਈ ਵਧੀਆ। ਜੇ ਆਪਾਂ ਇਸ ਘਰ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਲੋਕੇਸ਼ਨ ਸਿਟੀ ਬਰਨਾਲਾ ਤੋਂ ਇਹ ਘਰ ਪਹੁੰਚਿਆ ਜੀ, ਖਾਸ ਬਰਨਾਲਾ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਬਾਬਾ ਜੀਵਨ ਸਿੰਘ ਜਿਹੜਾ ਗੁਰੂ ਘਰ ਹੈ ਜੀ, ਉਹਦੀ ਜਿਹੜੀ ਗਲੀ ਹੈ ਉਹਦੇ ਵਿੱਚ ਇਹ ਘਰ ਆਪਾਂ ਨੂੰ ਮਿਲੂਗਾ ਜੀ। ਤੇ ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਟੋਟਲ ਆਪਾਂ ਗੱਲ ਕਰੀਏ ਤਾਂ 5 ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, 2 ਰਸੋਈ ਆਪਾਂ ਨੂੰ, 2 ਬਾਥਰੂਮ, ਡਬਲ ਸਟੋਰੀ ਹੈ ਜੀ। ਜਗ੍ਹਾ ਦੀ ਗੱਲ ਕਰੀਏ 3 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਆਪਾਂ ਨੂੰ ਮਿਲੂਗਾ ਜੀ। ਤੇ ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ, ਤੁਹਾਨੂੰ ਮੈਂ ਨੋਟ ਕਰਵਾ ਦੇਣਾ, 7208898105। ਦੁਬਾਰਾ ਫਿਰ ਤੋਂ ਮੈਂ ਦੱਸ ਦੇਣਾ ਜੀ, 7208898105। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਮਾਲਕ ਤੋਂ, ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਵਧੀਆ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਕਿਸੇ ਨੂੰ ਪਸੰਦ ਆਇਆ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਨੰਬਰ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਜੀ, ਤਾਂ ਆਪਣੇ ਚੈਨਲ ਦਾ WhatsApp number screen ਤੇ ਤੁਹਾਨੂੰ ਮਿਲ ਗਿਆ ਹੋਊਗਾ ਜੀ। ਉੱਤੇ ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ, ਉਹ ਆਪਣੇ ਚੈਨਲ ਦਾ WhatsApp number ਹੈ। ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ, ਮਹਿਲ, ਵੱਡੀ ਕੋਠੀ ਹੈ, ਛੋਟੀ ਕੋਠੀ ਹੈ, ਵੱਡਾ ਘਰ ਹੈ, ਛੋਟਾ ਘਰ ਹੈ, ਕਿਵੇਂ ਵੀ ਹੈ, ਖੇਤ ਦੇ ਵਿੱਚ ਹੈ, ਪਿੰਡ ਦੇ ਵਿੱਚ ਹੈ, ਕਿੱਥੋਂ ਵੀ ਤੁਸੀਂ ਦੇਖ ਰਹੇ ਹੋ ਉੱਥੇ ਹੀ ਹੈ ਚਾਹੇ, ਤੇ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਆਪਣਾ ਨੰਬਰ ਮਿਲ ਹੀ ਗਿਆ ਸੀ। ਆਪਾਂ ਜਿਹੜਾ ਕੰਮ ਕਰਦੇ ਹਾਂ ਬਿਲਕੁਲ ਫਰੀ ਦੇ ਵਿੱਚ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਪੈਸਾ ਆਪਾਂ ਕਿਸੇ ਤੋਂ ਨਹੀਂ ਲੈਂਦੇ ਜੀ। ਬਸ ਆਪਣੇ ਕੋਲੇ ਭੇਜੋ ਵੀਡੀਓ ਬਣਾ ਕੇ ਤੇ ਜਲਦੀ ਤੋਂ ਜਲਦੀ ਐਡ ਤੁਹਾਡੀ ਆਪਾਂ ਲਾ ਦਾਂਗੇ ਜੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ ਜੀ। ਤੇ ਆਪਣੀ ਹਰ ਰੋਜ਼ ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦੇਖਣ ਨੂੰ ਮਿਲਿਆ ਹੋਊਗਾ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਘਰ ਦੀ ਆਪਾਂ ਗੱਲ ਕਰਦੇ ਹਾਂ ਸੈਕਿੰਡ ਦੀ, ਜਿਹੜਾ ਦੂਜੇ ਨੰਬਰ ਤੇ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਜਿਹੜਾ ਘਰ ਹੈ ਉਹਦਾ ਰੇਟ ਮਾਲਕ ਨੇ 2,90,000 ਰੁਪਇਆ ਮੰਗਿਆ ਗਾ। 2 ਵਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ।
ਤੇ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ ਜੀ, ਮੋੜ ਮੰਡੀ ਕੋਲੇ ਇਹਨਾਂ ਦਾ ਪਿੰਡ ਹੈਗਾ। ਮੋੜ ਮੰਡੀ ਤੋਂ ਕੋਈ ਜ਼ਿਆਦਾ ਨਹੀਂ ਹੈਗਾ, ਬਿਲਕੁਲ ਨਜ਼ਦੀਕ ਹੈ। ਡਿਸਟ੍ਰਿਕਟ ਇਹਨਾਂ ਨੂੰ ਮਾਨਸਾ ਲੱਗਦੀ ਹੈ ਜੀ। ਤੇ ਮਾਲਕ ਕਹਿੰਦੇ ਨੇ 1 ਸਾਲ ਹੋਇਆ ਘਰ ਬਣੇ ਨੂੰ, ਜਮਾ ਨਵਾਂ ਘਰ ਹੈ ਜੀ। ਆਪਣੇ ਕੋਲੇ ਕੋਈ ਵੀਡੀਓ ਜਾਂ ਫੋਟੋ ਤਾਂ ਨਹੀਂ ਪਹੁੰਚੀ ਜੀ, ਪਰ ਮੋਬਾਈਲ ਨੰਬਰ, ਲੋਕੇਸ਼ਨ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ 'ਚ ਦੱਸ ਹੀ ਰਹੇ ਹਾਂ ਜੀ। ਜਿਹੜੇ ਮਾਲਕ ਆਪ ਨੇ ਜੀ, ਉਹ ਕਿਸੇ ਹੋਰ ਪਾਸੇ ਰਹਿੰਦੇ ਨੇ ਜੀ, ਕੰਮ ਕਰਦੇ ਨੇ ਕਿਸੇ ਹੋਰ ਪਾਸੇ। ਉਹਨਾਂ ਕੋਲੇ ਫੋਟੋਆਂ ਜਾਂ ਵੀਡੀਓ ਨਹੀਂ ਹੈਗੀ ਸੀ। ਉਹਨਾਂ ਦੇ ਪਰਿਵਾਰ ਦੇ ਮੈਂਬਰ ਰਹਿੰਦੇ ਨੇ, ਬਜ਼ੁਰਗ ਰਹਿੰਦੇ ਨੇ, ਤੇ ਉਹਨਾਂ ਤੋਂ ਵੀਡੀਓ ਮਤਲਬ ਕਿ ਨਾ ਤਾਂ ਬਣਦੀ ਹੈ ਜੀ, ਨਾ ਕੋਈ ਉਹਨਾਂ ਕੋਲੇ ਮੋਬਾਈਲ ਹੈ ਤੇ ਕੋਈ ਹੈ ਨਹੀਂ ਜੀ, ਤਾਂ ਕਰਕੇ ਫੋਟੋਆਂ ਵੀਡੀਓ ਆਪਣੇ ਕੋਲੇ ਨਹੀਂ ਪਹੁੰਚੀ। ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਮਾਲਕ ਨਾਲ ਇੱਕ ਵਾਰੀ ਗੱਲ ਤੁਸੀਂ ਕਰ ਸਕਦੇ ਹੋ ਜੀ, ਗੱਲ ਕਰ ਸਕਦੇ ਹੋ। ਬਾਕੀ ਤੁਸੀਂ ਪੁੱਛ ਲਿਓ ਜੀ ਮਾਲਕ ਕੀ ਕਹਿੰਦੇ ਨੇ। ਹੋ ਸਕਦਾ ਜਦੋਂ ਤੁਸੀਂ ਦੇਖਣ ਜਾਓ ਉਸ ਵੇਲੇ ਮਾਲਕ ਆਪ ਆ ਜਾਣ ਤੇ ਤੁਹਾਨੂੰ ਘਰ ਦਿਖਾ ਦੇਣ ਜੀ। ਬਾਕੀ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ, ਠੀਕ ਹੈ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਪਹਿਲਾ ਜਿਹੜਾ ਘਰ ਪਹੁੰਚਿਆ ਸੀਗਾ ਉਹ ਕਿਵੇਂ ਦਾ ਲੱਗਿਆ, ਜਰੂਰ ਮੈਨੂੰ ਕਮੈਂਟ ਕਰਿਓ ਜੀ। ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ ਜੀ। ਕਿਸੇ ਕੋਲੇ ਘਰ, ਕੋਠੀ, ਮਕਾਨ ਕੁਝ ਵੀ ਇਹ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਗਾ ਦਾਂਗੇ ਜੀ। ਤੇ ਹੁਣ ਦਿਓ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।